ਦੋਸਤੋ, ਸਲੂਟ ਆ ਉਹਨਾਂ ਮੁਸਲਮਾਨ ਵੀਰਾਂ ਨੂੰ ਜਿਨ੍ਹਾਂ ਨੂੰ ਭਾਰਤ ਵਿੱਚ ਘੱਟ ਗਿਣਤੀ ਹੋਣ ਕਰਕੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਏ, ਕਈ ਤਰ੍ਹਾਂ ਦੀ ਬਿਆਨਬਾਜ਼ੀ ਨੂੰ ਸਹਾਰਨਾ ਪੈਂਦਾ ਏ। ਜਿਵੇਂ ਪਿਛਲੇ ਦਿਨੀ ਬਗੇਸ਼ਵਰ ਧਾਮ ਵਾਲੇ ਬਾਬੇ ਵਰਗਿਆਂ ਦੇ ਕਈ ਕਈਆਂ ਦੇ ਬਿਆਨ ਆਏ ਕਿ ਜਿਹੜੇ ਮੁਸਲਿਮ ਵੀਰ ਆ, ਉਹਨਾਂ ਦੀ ਐਂਟਰੀ ਮਹਾਕੁੰਭ ਮੇਲੇ ਦੇ ਵਿੱਚ ਬੈਨ ਹੋਣੀ ਚਾਹੀਦੀ ਆ। ਬੜਾ ਕੁਝ ਸਹਿੰਦੇ ਹੋਏ ਮੁਸਲਮਾਨ ਵੀਰ, ਜਿਹੜਾ ਮਹਾਕੁੰਭ ਦੇ ਮੇਲੇ ਵਿੱਚ ਭਗਦੜ ਮੱਚੀ, ਬਹੁਤ ਸਾਰੇ ਲੋਕਾਂ ਦੀ ਮੌਤ ਹੋਈ, ਜਿੱਥੇ ਸਰਕਾਰਾਂ ਵੀ ਰਾਜਨੀਤੀ ਕਰਦੀਆਂ ਨਜ਼ਰ ਆਈਆਂ, ਤਾਂ ਜਨਵਰੀ ਦੇ ਵਿੱਚ ਇੰਨੀਆਂ ਠੰਡੀਆਂ ਰਾਤਾਂ ਦੇ ਵਿੱਚ ਜਦੋਂ ਲੋਕ ਮਰ ਰਹੇ ਸੀ, ਭੱਜ ਰਹੇ ਸੀ, ਕੁਝ ਲੋਕ ਰੇਲਵੇ ਸਟੇਸ਼ਨਾਂ ਦੇ ਵੱਲ ਜਾ ਰਹੇ ਸੀ ਕਿ ਅਸੀਂ ਇੱਥੋਂ ਵਾਪਸ ਜਾਈਏ, ਪਰ ਉੱਥੇ ਵੀ ਜਿਹੜਾ ਪੁਲਿਸ ਨੇ ਇਹ ਭਗਦੜ ਵੇਖ ਕੇ ਉਹਨਾਂ ਨੂੰ ਕੰਟਰੋਲ ਕਰਨਾ ਚਾਹਿਆ, ਰੋਕਣਾ ਚਾਹਿਆ, ਤਾਂ ਲੋਕ ਭੁੱਖੇ ਪਿਆਸੇ ਸੀ, ਠਰ ਰਹੇ ਸੀ ਇੰਨੀ ਠੰਡ ਦੇ ਵਿੱਚ, ਤਾਂ ਉਦੋਂ ਮੁਸਲਮਾਨ ਵੀਰਾਂ ਨੇ ਉਹਨਾਂ ਵਾਸਤੇ ਆਪਣੇ ਘਰਾਂ ਦੇ ਮਦਰਸਿਆਂ ਦੇ ਦਰਵਾਜ਼ੇ ਖੋਲ ਦਿੱਤੇ। ਉਹਨਾਂ ਵਾਸਤੇ ਜਿੰਨਾ ਜਿੰਨੀ ਜੋਗੇ ਉਹ ਵੀਰ ਭੈਣਾਂ ਸੀ, ਉਹਨਾਂ ਨੇ ਲੰਗਰ ਲਾ ਦਿੱਤੇ। ਦੱਸਿਆ ਜਾ ਰਿਹਾ ਕਿ ਪੱਚੀ ਹਜ਼ਾਰ ਦੇ ਕਰੀਬ ਉਹਨਾਂ ਨੇ ਜਿਹੜੇ ਇਹ ਮਹਾਕੁੰਭ ਦੇ ਮੇਲੇ ਵਿੱਚ ਹਿੰਦੂ ਭੈਣਾਂ ਭਰਾ ਆਏ ਸੀ, ਉਹਨਾਂ ਦੀ ਸੇਵਾ ਵਿੱਚ ਪੱਚੀ ਹਜ਼ਾਰ ਦੇ ਕਰੀਬ ਉਹਨਾਂ ਨੇ ਕੰਬਲ ਵੰਡੇ ਤੇ ਹੋਰ ਜਿਹੜਾ ਖਾਣਾ ਪਾਣੀ ਉਹਨਾਂ ਨੇ ਉਹਨਾਂ ਦੀ ਸੇਵਾ ਕੀਤੀ। ਉਹ ਵੱਖ-ਵੱਖ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਹਿੰਦੂ ਭੈਣਾਂ ਭਰਾ, ਜਿਹੜੇ ਮੁਸਲਿਮ ਵੀਰ ਭੈਣਾਂ ਭਰਾ ਏ, ਜਿਨ੍ਹਾਂ ਨੇ ਇਹਨਾਂ ਲੋਕਾਂ ਦੀ ਸੇਵਾ ਕੀਤੀ ਆ, ਹਿੰਦੂ ਭੈਣਾਂ ਭਰਾਵਾਂ ਦੀ ਸੇਵਾ ਕੀਤੀ ਆ, ਉਹਨਾਂ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਤਾਂ ਵੱਖ-ਵੱਖ ਜਿਹੜੀਆਂ ਵੀਡੀਓ ਆ ਮੁਸਲਿਮ ਭੈਣਾਂ ਭਰਾਵਾਂ ਦੀਆਂ, ਜਿਹੜੇ ਜਿਨ੍ਹਾਂ ਨੇ ਮਦਰਸੇ ਖੋਲੇ, ਆਪਣੇ ਘਰ ਖੋਲੇ, ਲੋਕਾਂ ਦੀ ਸੇਵਾ ਕੀਤੀ, ਚੀਜ਼ਾਂ ਵੰਡੀਆਂ, ਤਾਂ ਉਹ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ। ਹਾਲਾਂਕਿ ਕੁਝ ਬਗੇਸ਼ਵਰ ਧਾਮ ਵਾਲੇ ਬਾਬੇ ਵਰਗੇ ਇਹ ਟੀਕਾ ਟਿੱਪਣੀ ਕਰਦੇ ਸੀ ਕਿ ਉਹਨਾਂ ਜਿਹੜੇ ਮੁਸਲਿਮ ਭੈਣਾਂ ਭਰਾ ਏ ਇੱਕ ਨਫ਼ਰਤ ਫੈਲਾਉਂਦੇ ਸੀ ਕਿ ਉਹਨਾਂ ਨੂੰ ਇਹ ਜਿਹੜਾ ਮਹਾਕੁੰਭ ਦਾ ਮੇਲਾ ਏ ਉਹਦੇ ਵਿੱਚ ਜਾਣ ਨਹੀਂ ਦਿੱਤਾ ਜਾਣਾ ਚਾਹੀਦਾ, ਬੈਨ ਕਰਨਾ ਚਾਹੀਦਾ। ਪਰ ਜਿਹੜਾ ਲੋਕਾਂ ਦਾ ਆਪਸ ਵਿੱਚ ਪਿਆਰ ਆ, ਮੇਲ ਜੋਲ ਆ, ਹਰ ਰਾਜਨੀਤੀ ਤੋਂ, ਧਰਮ ਤੋਂ ਉੱਪਰ ਉੱਠ ਕੇ ਜਿਹੜਾ ਉਹਨਾਂ ਦਾ ਆਪਸੀ ਭਾਈਚਾਰਕ ਸਾਂਝਾਂ ਨੇ, ਉਹਨਾਂ ਨੂੰ ਕੋਈ ਕਿੰਨੀ ਵੀ ਸਿਆਸਤ ਕਿਉਂ ਨਾ ਕਰ ਲੇ, ਕੋਈ ਕਿੰਨੇ ਵੀ ਨਫ਼ਰਤੀ ਭਾਸ਼ਣ ਕਿਉਂ ਨਾ ਕਰ ਲੇ, ਉਸ ਭੈਣਾਂ ਭਰਾਵਾਂ ਦੇ ਜਿਹੜੇ ਆਪਸੀ ਪਿਆਰ ਆ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਆ, ਉਹਨੂੰ ਕੋਈ ਵੀ ਤੋੜ ਨਹੀਂ ਸਕਦਾ। ਜਿੰਨੀ ਕੋਈ ਮਰਜ਼ੀ ਤੋੜਨ ਦੀ ਕੋਸ਼ਿਸ਼ ਕਰੇ, ਇੱਕ ਨਾ ਇੱਕ ਦਿਨ ਇਹ ਜਿਹੜੇ ਭੈਣਾਂ ਭਰਾ ਉਹ ਆਪਸ ਵਿੱਚ ਮਿਲਣ ਵਰਤਣਗੇ ਹੀ, ਕਿਉਂਕਿ ਇਹ ਸਭ ਸਿਆਸਤਾਂ ਦੇ ਪਾਏ ਪਾੜੇ ਨੇ ਜਾਂ ਕੁਝ ਫਿਰਕੂ ਲੋਕਾਂ ਦੇ ਪਾਏ ਪਾੜੇ ਨੇ। ਪਰ ਜਿਹੜੇ ਭੈਣਾਂ ਭਰਾ ਅਸਲ ਵਿੱਚ ਹਿੰਦੂ, ਸਿੱਖ, ਮੁਸਲਮਾਨ ਆ, ਉਹਨਾਂ ਦੀਆਂ ਭਾਈਚਾਰਕ ਸਾਂਝਾਂ ਤਾਂ ਉਵੇਂ ਹੀ ਬਰਕਰਾਰ ਨੇ, ਪਰ ਕੁਝ ਨਫ਼ਰਤੀ ਲੋਕ ਇਹ ਲੋਕਾਂ ਦੇ ਵਿੱਚ ਨਫ਼ਰਤ ਦਾ ਜ਼ਹਿਰ ਭਰਨਾ ਲੋਚਦੇ ਨੇ, ਚਾਹੁੰਦੇ ਨੇ। ਤਾਂ ਦੱਸਿਆ ਜਾ ਰਿਹਾ ਮੁਸਲਮਾਨ ਭੈਣਾਂ ਭਰਾਵਾਂ ਨੇ ਨਖਾਸ, ਕੋਹਨਾ, ਰੋਸ਼ਨ ਬਾਗ, ਹਿੰਮਤਗੰਜ, ਖੁਲਦਾ ਬਾਗ, ਰਾਣੀ ਮੰਡੀ, ਸ਼ਾਹਗੰਜ, ਆਦਿ ਥਾਵਾਂ ਤੇ ਜਿਹੜਾ ਹਿੰਦੂ ਭੈਣਾਂ ਭਰਾ ਸੀ, ਉਹਨਾਂ ਵਾਸਤੇ ਆਪਣੇ ਮਦਰਸੇ, ਆਪਣੇ ਘਰ ਖੋਲ੍ਹ ਦਿੱਤੇ। ਤੇ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਦਾ ਇੱਕ ਹੋਰ ਬਿਆਨ ਵਾਹਵਾ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਉਹ ਕਹਿ ਰਹੇ ਆ ਕਿ ਜੇਕਰ ਕੋਈ ਗੰਗਾ ਦੇ ਕਿਨਾਰੇ ਜਾ ਕੇ ਮਰੂਗਾ ਤਾਂ ਉਹ ਮਰੂਗਾ ਨਹੀਂ, ਮੋਕਸ਼ ਪ੍ਰਾਪਤ ਕਰੂਗਾ, ਜਿਹਦੇ ਤੇ ਕਾਫੀ ਜ਼ਿਆਦਾ ਵਿਵਾਦ ਭਖਿਆ। ਲੋਕਾਂ ਨੇ ਕਾਫੀ ਜ਼ਿਆਦਾ ਟੀਕਾ ਟਿੱਪਣੀ ਕੀਤੀ, ਇੱਥੋਂ ਤੱਕ ਵੀ ਕਿਹਾ ਕਿ ਜੇਕਰ ਬਾਬਾ ਜੀ ਇਹੀ ਕਹਿ ਰਹੇ ਆ ਕਿ ਮੋਕਸ਼ ਪ੍ਰਾਪਤ ਹੁੰਦਾ ਗੰਗਾ ਦੇ ਕਿਨਾਰੇ ਮਰਨ ਦੇ ਨਾਲ, ਉਹ ਲੋਕ ਤਾਂ ਇੰਨੀ ਭੈੜੀ ਮੌਤ ਮਰੇ ਆ ਕਿ ਉੱਤੋਂ ਦੀ ਲੋਕ ਉਹਨਾਂ ਦੇ ਪਤਾ ਨਹੀਂ ਕਿੰਨੇ ਲੋਕ ਲੰਘ ਗਏ, ਉਹ ਵਿਚਾਰੇ ਥੱਲੇ ਲੱਤੜੇ ਗਏ, ਉਹਨਾਂ ਦੇ ਸਾਹ ਘੁੱਟੇ ਗਏ, ਉਹਨਾਂ ਦੀ ਬੁਰੀ ਹਾਲਤ ਹੋ ਗਈ, ਤੜਫ ਤੜਫ ਕੇ ਉਹਨਾਂ ਲੋਕਾਂ ਦੀ ਮੌਤ ਹੋ ਗਈ। ਤੇ ਇਹ ਬਾਬਾ ਜੀ ਕਹਿ ਰਹੇ ਆ ਕਿ ਉਹ ਲੋਕ ਗੰਗਾ ਦੇ ਕਿਨਾਰੇ ਜਿਸ ਤਰੀਕੇ ਮਰੇ ਨੇ ਇੰਨੀ ਬੁਰੀ ਹਾਲਤ ਦੇ ਨਾਲ, ਉਹਨਾਂ ਨੂੰ ਮੋਕਸ਼ ਪ੍ਰਾਪਤ ਹੋ ਗਿਆ। ਤਾਂ ਉਹਨਾਂ ਦਾ ਕਹਿਣਾ ਏ ਕਿ ਬਾਬਾ ਜੀ ਖੁਦ ਵੀ ਗਏ ਸੀ ਉੱਥੇ ਇਸ਼ਨਾਨ ਕਰਨ ਗੰਗਾ ਦੇ ਕਿਨਾਰੇ, ਫਿਰ ਉਹਨਾਂ ਨੇ ਖੁਦ ਮੋਕਸ਼ ਪ੍ਰਾਪਤ ਕਿਉਂ ਨਹੀਂ ਕੀਤਾ? ਹਾਲਾਂਕਿ ਉਹਨਾਂ ਲੋਕਾਂ ਨੂੰ ਮੋਕਸ਼ ਪ੍ਰਾਪਤ ਹੋਇਆ ਕਿ ਨਹੀਂ ਹੋਇਆ ਇਹ ਵੱਖਰੀ ਗੱਲ ਆ, ਪਰ ਇਹੋ ਜਿਹਾ ਬਿਆਨ ਕਿਸੇ ਦੀ ਮੌਤ ਤੇ ਦੇਣਾ ਮੇਰੇ ਖਿਆਲ ਵਿੱਚ ਠੀਕ ਗੱਲ ਨਹੀਂ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਦੀ, ਕਿ ਉਹਨਾਂ ਨੇ ਜਿਹੜੇ ਲੋਕ ਇੰਨੀ ਦਰਦਨਾਕ ਮੌਤ ਮਰੇ ਆ, ਜਿਹਦੇ ਤੇ ਸਾਰੇ ਪਾਸੇ ਪੂਰੇ ਭਾਰਤ ਦੇ ਅੰਦਰ ਹਾਹਾਕਾਰ ਮੱਚ ਗਈ ਆ, ਠੀਕ ਆ ਕਿ ਉਹਦੇ ਤੇ ਰਾਜਨੀਤੀ ਕੀਤੀ ਜਾ ਰਹੀ ਆ, ਸਰਕਾਰਾਂ ਵੱਲੋਂ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬਿਆਨ ਵੀ ਇਹ ਆਏ ਆ ਕਿ ਸਭ ਕੁਝ ਠੀਕ ਠਾਕ ਆ, ਸਰਕਾਰਾਂ ਨੇ ਇਹ ਬਿਆਨ ਦਿੱਤੇ ਕਿ ਸਭ ਕੁਝ ਠੀਕ ਠਾਕ ਆ, ਕੋਈ ਵੀ ਐਡੀ ਪ੍ਰੋਬਲਮ ਨਹੀਂ। ਗੋਦੀ ਮੀਡੀਆ ਨੇ ਵੀ ਆਪਣਾ ਇੱਥੇ ਇਹੀ ਰੋਲ ਅਦਾ ਕੀਤਾ ਹੈ ਕਿ ਗੋਦੀ ਮੀਡੀਆ ਨੇ ਵੀ ਹਰ ਚੀਜ਼ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਲੋਕਾਂ ਦੀ ਆਵਾਜ਼, ਲੋਕਾਂ ਦਾ ਦਰਦ ਕਦੇ ਵੀ ਛੁਪਾਇਆ ਛੁਪਦਾ ਨਹੀਂ। ਤਾਂ ਲੋਕਾਂ ਨੇ ਜਿਹੜਾ ਜਿਹੜੇ ਕੁਛ ਚੰਗੇ ਚੈਨਲ ਸੀ, ਕੁਛ ਸੋਸ਼ਲ ਮੀਡੀਆ ਦੇ ਰਾਹੀਂ ਇਹ ਜਿਹੜੀ ਸਾਰੀ ਸੱਚਾਈ ਆ ਉੱਥੋਂ ਦੀ, ਉਹ ਨੰਗੀ ਹੋ ਗਈ ਆ। ਸਭ ਕੁਝ ਪਤਾ ਲੱਗ ਚੁੱਕਾ ਕਿ ਉੱਥੇ ਕਿੰਨੇ ਲੋਕ ਮਾਰੇ ਗਏ ਆ, ਕਿਵੇਂ ਤੜਫ ਤੜਫ ਕੇ ਲੋਕਾਂ ਦੀ ਜਾਨ ਗਈ ਆ। ਸੋ ਮੇਰੇ ਖਿਆਲ ਵਿੱਚ ਅਜਿਹੀ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ, ਕਿਉਂਕਿ ਜਿਹੜੇ ਲੋਕਾਂ ਦੇ ਧੀਆਂ ਪੁੱਤ ਉੱਥੇ ਮਾਰੇ ਗਏ, ਘਰ ਦੇ ਪਰਿਵਾਰਕ ਮੈਂਬਰ ਮਾਰੇ ਗਏ, ਉਹਨਾਂ ਪਰਿਵਾਰਾਂ ਦਾ ਕੀ ਹਾਲ ਆ, ਕਿਵੇਂ ਉਹ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਰੋਂਦੇ ਕੁਰਲਾਉਂਦਿਆਂ ਦੀਆਂ ਵੀਡੀਓ ਦੇਖਦੇ ਆ, ਆਪਣੇ ਘਰ ਦੇ ਜੀਆਂ ਵਾਸਤੇ ਤੜਫਦਾ ਦੇਖਦੇ ਆ, ਤਾਂ ਮਨ ਵਿਆਕੁਲ ਉੱਠ ਹੋ ਉੱਠਦਾ ਏ, ਤੜਫ ਉੱਠਦਾ ਏ ਕਿ ਕੀ ਬਣਿਆ ਉੱਥੇ। ਸਰਕਾਰਾਂ ਨੇ ਜਿੰਨਾ ਪੁਖਤਾ ਪ੍ਰਬੰਧ ਉੱਥੇ ਕਰਨਾ ਸੀ, ਜਿੰਨਾ ਚਾਹੀਦਾ ਸੀ ਉਹਨਾਂ ਨੂੰ ਕਿ ਪੁਖਤਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਪਤਾ ਸੀ ਉੱਥੇ ਤਾਂ ਬਹੁਤ ਵੱਡੇ ਪੱਧਰ ਤੇ ਇਕੱਠ ਹੋਣਾ ਏ, ਭੀੜ ਹੋਣੀ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸੀ ਸਰਕਾਰ ਨੇ, ਜਿੰਨਾ ਪ੍ਰਬੰਧ ਚਾਹੀਦਾ ਸੀ ਉਹ ਕੀਤਾ ਨਹੀਂ। ਤਾਂ ਪਹਿਲਾਂ ਹੀ ਲੋਕ ਇੱਕ ਅਸਫਲ ਸਿਸਟਮ ਦੀ ਭੇਟ ਚੜ੍ਹ ਗਏ ਆ, ਤਾਂ ਉੱਥੇ ਇਹੋ ਜਿਹੀ ਬਿਆਨਬਾਜ਼ੀ ਲੋਕਾਂ ਦੇ ਮਨਾਂ ਤੇ ਹੋਰ ਸੱਟ ਮਾਰਨ ਵਾਲੀ ਗੱਲ ਆ। ਅਜਿਹੀਆਂ ਬਿਆਨਬਾਜ਼ੀਆਂ ਤੋਂ ਮੇਰੇ ਖਿਆਲ 'ਚ ਬਚਣਾ ਚਾਹੀਦਾ।